ਭਾਜੀ ਆਏ ਸਾਡੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਠੀਕ ਆ। ਆਲੂ ਆਲੂ ਕਿੱਥੇ ਗਏ? ਆਲੂ ਬੜੇ ਕਰਾਰੇ ਧਰਮ ਨਾਲ।
ਸਾਰੇ ਆਰਟਿਸਟ ਨੇ ਆਪਣੀ ਆਪਣੀ ਮਤਲਬ ਕਿ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my another vlog. I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆ ਸੰਡੇ, ਸਵੇਰ ਦਾ ਟਾਈਮ ਆ ਅਤੇ ਰਾਤ ਮੈਂ ਬਣਾਈ ਸੀ ਆਲੂਆਂ ਦੀ ਲੌਂਜੀ। ਸਵੇਰ ਦਾ ਵੀ ਟਾਈਮ ਨਹੀਂ ਆ, ਮਤਲਬ ਕਿ ਗਿਆਰਾਂ ਜਿਹੜੇ ਆ ਵੱਜ ਗਏ ਆ ਅਤੇ ਇੱਕ ਇੱਕ ਫੁਲਕਾ ਖਾਣਾ ਆ। ਸੰਡੇ ਨੂੰ ਥੋੜ੍ਹਾ ਲੇਟ ਹੀ ਹੋ ਜਾਈਦਾ ਆ ਬ੍ਰੇਕਫਾਸਟ ਵਗੈਰਾ ਕਰਨ ਨੂੰ, ਕਿਉਂਕਿ ਸੰਡੇ ਨੂੰ ਬਹੁਤ ਸਾਰੇ ਕੰਮ ਹੁੰਦੇ ਆ ਨਾ ਸਵੇਰੇ ਸਵੇਰੇ। ਅਤੇ ਅੱਜ ਜਿਹੜਾ ਆ ਨਾ ਉਹ ਠੰਡ ਵੀ ਸਟਾਰਟ ਹੋ ਗਈ ਆ। ਅੱਜ ਤੋਂ ਜਿਹੜੀ ਸੀਤ ਬਹੁਤ ਜ਼ਿਆਦਾ ਆ, ਮਤਲਬ ਕਿ ਅੱਜ ਜਿਹੜੀ ਆ ਉਹ ਚਾਰ ਜਨਵਰੀ ਆ ਅਤੇ ਅਸੀਂ ਜਾਣਾ ਆ ਸ੍ਰੀ ਸੁਖਮਨੀ ਸਾਹਿਬ ਦੇ ਪਾਠ 'ਤੇ, ਅਤੇ ਉੱਥੋਂ ਦੀਆਂ ਕੁਝ ਕਲਿੱਪ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਮੈਂ ਸਭ ਤੋਂ ਪਹਿਲਾਂ ਜਿਹੜਾ ਬ੍ਰੇਕਫਾਸਟ ਕਰਨਾ ਆ। ਇੱਧਰ ਜਿਹੜਾ ਆ ਉਹ ਜਾਣ ਦੀ ਤਿਆਰੀ ਹੁੰਦੀ ਪਈ ਆ।
ਤੇ ਜਿਹੜੇ ਖੁਦ ਮੰਗਦੇ ਆ, ਅਸੀਂ ਤੁਹਾਨੂੰ ਕੀ ਦਿਆਂਗੇ? ਆਪਾਂ ਸਿੱਖ ਹਾਂ, ਇਹ ਹੋ ਗਏ, ਪਰ ਆਹ ਬਾਪੂ ਜੀ ਨਾ ਇਹ ਮਰੇ ਨਾ ਹੋਵੇ ਸੋਗ, ਦਿੰਦਾ ਰਹਿ ਨਾ ਚੋਕੇ ਭੋਗ, ਹੁਣ ਇਹੋ ਹੋਰ ਨਾ ਹੀ ਕੋਏ, ਨਾ ਭੁਆ ਨਾ ਕੋਏ। ਇਸ ਗੁਰੂ ਦੇ ਲੜ ਲੱਗੋ।
ਸਰਦੀ ਜਿਹੜੀ ਆ ਪੂਰੇ ਜ਼ੋਰਾਂ 'ਤੇ ਆ, ਮਤਲਬ ਕਿ ਸਰਦੀ ਮਤਲਬ ਜਿਵੇਂ ਕਿ ਅੱਜ ਜ ਚਾਰ ਜਨਵਰੀ ਆ ਨਾ, ਅਤੇ ਇਸ ਵਾਰ ਜਿਹੜੀ ਸਰਦੀ ਸੀਤ ਲਹਿਰ ਆ ਨਾ ਜਿਹੜੀ ਉਹ ਅਠਾਈ ਉਨੱਤੀ ਦਸੰਬਰ ਤੋਂ ਸਟਾਰਟ ਹੋਈ ਆ ਪੂਰੀ ਤਰ੍ਹਾਂ ਪ੍ਰੋਪਰ ਵੇ ਨਾਲ। ਸੋ ਅੱਜ ਵੀ ਬਹੁਤ ਜ਼ਿਆਦਾ ਠੰਡ ਆ ਅਤੇ ਬੱਚੇ ਜਿਹੜੇ ਆ ਹਾਲੇ ਤੀਕਰ ਉੱਠੇ ਨਹੀਂ ਆ। ਜਿਹੜਾ ਮੇਰਾ ਵੱਡਾ ਬੇਟਾ ਆ ਉਹ ਰਾਤ ਸ਼ਹੀਦਾਂ ਸਾਹਿਬ ਗਿਆ ਸੀਗਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਗੰਜ ਗੁਰਦੁਆਰਾ ਸਾਹਿਬ, ਅਤੇ ਉੱਥੋਂ ਰਾਤ ਇੱਕ ਵਜੇ ਆਇਆ ਸੀਗਾ ਅਤੇ ਉਹ ਵੀ ਸੁੱਤਾ ਆ ਅਤੇ ਛੋਟਾ ਬੇਟਾ ਵੀ ਸੁੱਤਾ ਆ ਅਤੇ ਬਾਰਾਂ ਜਿਹੜੇ ਆ ਵੱਜ ਗਏ ਆ ਅਤੇ ਮੈਂ ਔਰ ਮੇਰੇ ਹਸਬੈਂਡ ਅਤੇ ਡੈਡੀ ਅਸੀਂ ਤਿਆਰ ਹੋ ਕੇ ਚੱਲੇ ਹਾਂ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ 'ਤੇ। ਡੈਡੀ ਅਤੇ ਹਸਬੈਂਡ ਚਲੇ ਗਏ ਸੀਗੇ ਅਤੇ ਮੈਂ ਵੇਟ ਕਰ ਰਹੀ ਸੀ ਆਪਣੀ ਸਿਸਟਰ ਇਨ ਲਾਜ਼ ਦੀ, ਕਿਉਂਕਿ ਮੈਂ ਉਹਨਾਂ ਦੇ ਨਾਲ ਜਾਣਾ ਸੀਗਾ। ਫਿਰ ਉਹ ਦੋਨੋਂ ਆ ਗਈਆਂ। ਆ ਗਏ, ਲੈ ਆ ਲੈ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਉਹਨਾਂ ਨੇ ਨਹੀਂ ਜਾਣਾ
ਨਾ।
ਮੰਮੀ ਦਾ ਵਿੱਚ ਭੁਲੇਖਾ ਪੈਂਦਾ ਹੀ ਗਿਆ।
ਜੀ
ਤੁਸੀਂ
ਕਾਫੀ ਭਾਜੀ ਆਏ ਸਾਡੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਭਾਈ? ਠੀਕ ਮੈਂ ਕਿਹਾ ਪੌਣਾ ਕਿੰਨਾ ਨਹੀਂ ਬਣਦੀ ਸੂਟ।
ਸਤਿ ਸ੍ਰੀ ਅਕਾਲ ਜੀ। ਡੈਡੀ ਉੱਧਰ ਹੀ।
ਚੱਲ ਗਏ।
ਮੈਂ ਦੰਦ ਉਹੀ ਡਿਜ਼ਾਈਨ ਦਾ ਹੀ ਫਰਕ ਹੋਊਗਾ। ਮੇਰਾ ਇੰਨਾ ਇਹਦਾ ਜ਼ਿਆਦਾ ਉਹ ਸਾਰਾ ਕੱਢਿਆ ਸੀਗਾ, ਮੇਰਾ ਬਾਰਡਰ ਹੀ ਆ।
ਚੱਲੀਏ
ਚੱਲੀਏ। ਸਾਡੀ ਫੋਟੋ ਫੇਰ ਤਾਂ ਫਿਰ ਕਿੰਨਾ ਦੀ ਸੂਟ ਪਾਏ।
ਚਲੋ ਦੂਜੀ ਰੋਕ ਖਿੱਚੋ, ਏਦਾਂ ਹੀ ਖਿੱਚਣਾ ਭਾਵੇਂ।
ਜਿੱਥੇ ਮੇਰਾ ਸਤਿਗੁਰ ਬੈਠਾ ਏ, ਜਿੱਥੇ ਮੇਰਾ ਸਤਿਗੁਰ ਬੈਠਾ ਏ।
ਆਇਆ ਵੱਡਾ ਭਰਾ, ਵੱਡਾ ਭਰਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਮੰਮੀ ਜਿਹੜੇ ਆ ਹਜੂਰ ਸਾਹਿਬ ਗਏ ਹੋਏ ਆ, ਸੋ ਮੰਮੀ ਅੱਜ ਇਸ function ਵਿੱਚ ਸ਼ਾਮਿਲ ਨਹੀਂ ਆ। ਉਹ ਹਜੂਰ ਸਾਹਿਬ ਆ, ਉਹਨਾਂ ਨੇ ਵਾਪਸ ਆਉਣਾ ਆ ਨੌ ਜਨਵਰੀ ਨੂੰ। ਅਤੇ ਇੱਧਰ ਜਿਹੜਾ ਆ ਮੰਮੀ ਨੂੰ ਵੀਡੀਓ ਕਾਲ ਕੀਤੀ ਜਾ ਰਹੀ ਆ ਤੇ ਉਹਨਾਂ ਨੂੰ ਮਿਸ ਕੀਤਾ ਜਾ ਰਿਹਾ ਆ।
ਗੁਰਲੀਨ ਤੇਰਾ ਪੁੱਛਣ ਦੇ ਕੀ ਹਾਲ ਆ? ਠੀਕ ਆ। ਆਲੂ ਆਲੂ ਕਿੱਥੇ ਗਏ? ਆਲੂ ਬੜੇ ਕਰਾਰੇ ਧਰਮ ਨਾਲ, ਆਲੂ ਬੜੇ ਕਰਾਰੇ।
ਅਸੀਂ ਲੰਗਰ ਛਕ ਲਿਆ ਸੀਗਾ ਅਤੇ ਬੱਚੇ ਜਿਹੜੇ ਆ ਉਹ ਘਰ ਹੀ ਸੀਗੇ, ਬਿਲਕੁਲ ਸਾਹਮਣੇ ਘਰ ਸੀ ਨਾ, ਅਤੇ ਫਿਰ ਮੈਂ ਉਹਨਾਂ ਵਾਸਤੇ ਘਰੇ ਲੰਗਰ ਲੈ ਆਈ ਸੀ। ਬਹੁਤ ਲੇਟ ਉੱਠੇ, ਬਾਰਾਂ ਸਾਢੇ ਬਾਰਾਂ, ਮਤਲਬ ਕਿ ਇੱਕੀ ਵੱਜ ਗਿਆ ਸੀਗਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਲੇਡੀ ਸੰਗੀਤ ਹੋਇਆ।
ਚੱਲੀ ਬਾਬਲ ਜੀ ਤੁਹਾਡੇ ਦੇਸੋਂ ਪਰਦੇਸ, ਅੱਜ ਮੈਂ ਚੱਲੀ ਬਾਬਲ ਜੀ ਤੁਹਾਡੇ ਦੇਸੋਂ ਪਰਦੇਸ। ਕਿੱਥੇ ਜੰਮੀ ਧੀਏ ਨੀ, ਕਿੱਥੇ ਲਿਖੇ ਤੇਰੇ ਲੇਖ, ਕਿੱਥੇ ਜੰਮੀ ਧੀਏ ਨੀ, ਕਿੱਥੇ ਲਿਖੇ ਤੇਰੇ ਲੇਖ, ਕਿੱਥੇ ਜੰਮੀ ਲਿਖੇ ਤੇਰੇ ਲੇਖ, ਪੇਕੇ ਜੰਮੀ ਪੇ ਚਾਚਾ ਜੀ ਪੇਕੇ ਲਿਖੇ।
ਹੁਣ ਵਾਪਸੀ ਹੋਣ ਲੱਗੀ ਆ ਪ੍ਰੋਗਰਾਮ ਵੇਖ ਕੇ। ਚਲੋ ਬਾਏ ਬਾਏ, ਮਿਲਦੇ ਹਾਂ ਲੋਹੜੀ ਤੋਂ ਬਾਅਦ। ਆਓ, ਨਹੀਂ ਅਸੀਂ ਤਾਂ ਆਵਾਂਗੇ ਪਹਿਲਾਂ, ਅਸੀਂ ਆਵਾਂਗੇ।
ਚੰਗਾ, ਬਾਏ ਫਿਰ, ਬਾਏ ਬਾਏ। ਸੋ ਹੁਣ ਜਿਹੜੀ ਵੀਡੀਓ ਕਲਿੱਪ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ ਨਾ, ਇਹ ਦਸੰਬਰ ਮਿਡ ਦੀ ਆ ਅਤੇ ਮੈਂ ਵੀਡੀਓ ਰਿਕਾਰਡ ਕੀਤੀ ਸੀਗੀ, ਬਟ ਮੈਂ ਸ਼ੇਅਰ ਨਹੀਂ ਕਰ ਪਾਈ, ਕਿਉਂਕਿ ਕਈ ਵਾਰੀ ਮੇਰੇ ਨਾਲ ਇੰਝ ਹੁੰਦਾ ਆ ਕਿ ਮੈਂ ਇੰਨੀ ਜ਼ਿਆਦਾ ਬਿਜ਼ੀ ਹੁੰਦੀ ਹਾਂ ਘਰ ਦੇ ਕੰਮਾਂ ਵਿੱਚ ਕਿ ਮੈਂ ਵੀਡੀਓ 'ਤੇ ਰਿਕਾਰਡ ਕਰ ਲੈਂਦੀ ਹਾਂ, ਬਟ ਉਹਨੂੰ ਐਡਿਟ ਨਹੀਂ ਕਰ ਪਾਉਂਦੀ, ਵੋਇਸ ਓਵਰ ਨਹੀਂ ਕਰ ਪਾਉਂਦੀ ਅਤੇ ਕਈ ਵਾਰੀ ਫਿਰ ਮੈਂ ਵੀਡੀਓ ਡਿਲੀਟ ਹੀ ਕਰ ਦਿੰਦੀ ਹਾਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਵੀ ਨਹੀਂ ਕਰ ਪਾਉਂਦੀ। ਸੋ ਇਹ ਜਿਹੜੀ ਵੀਡੀਓ ਕਲਿੱਪ ਆ ਨਾ, ਮੈਂ ਇਹ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੀ ਹਾਂ ਇਸ ਵਲੋਗ ਵਿੱਚ। ਅਤੇ ਅਸੀਂ ਗਏ ਸੀਗੇ art gallery, Indian Academy of Fine Arts. So ਉੱਥੇ ਐਗਜ਼ੀਬਿਸ਼ਨ ਲੱਗੀ ਸੀਗੀ ਅਤੇ ਅਸੀਂ ਐਗਜ਼ੀਬਿਸ਼ਨ 'ਤੇ ਗਏ ਸੀਗੇ। ਸਾਡੇ ਚਾਚਾ ਜੀ ਆਏ ਸੀਗੇ ਅਤੇ ਛੇ ਆਰਟਿਸਟ ਦੀ ਜਿਹੜੀ ਐਗਜ਼ੀਬਿਸ਼ਨ ਲੱਗੀ ਸੀਗੀ। ਸੋ ਮੈਂ ਫਸਟ ਟਾਈਮ ਜਿਹੜਾ ਆ ਇਸ ਤਰ੍ਹਾਂ ਕਿਸੇ Art Exhibition 'ਤੇ ਗਈ ਸੀਗੀ ਅਤੇ ਕਾਫੀ ਮਤਲਬ ਕਿ ਬਹੁਤ ਹੀ ਵਧੀਆ ਲੱਗਾ। ਸਾਰੇ ਆਰਟਿਸਟ ਨੇ ਆਪਣੀ ਆਪਣੀ ਮਤਲਬ ਕਿ ਜੋ ਵੀ ਉਹਨਾਂ ਦੇ ਆਪਣੀ ਇੱਕ ਹਾ ਭਾਵਨਾਵਾਂ ਨੂੰ ਜਿਹੜਾ ਇੱਕ ਪੇਂਟਿੰਗ ਦੇ ਵਿੱਚ ਉਤਾਰਿਆ ਸੀਗਾ। ਕਈ ਵਾਰੀ ਕੀ ਹੁੰਦਾ ਹੈ ਨਾ, ਸੱਚ ਦੱਸਾਂ ਤਾਂ ਮੈਨੂੰ ਇੰਨੀ ਸਮਝ ਨਹੀਂ ਆ, ਤਾਂ ਮੈਨੂੰ ਇੰਨੀ ਜਲਦੀ ਸਮਝ ਨਹੀਂ ਲੱਗਦੀ। ਬਹੁਤ ਸਾਰੇ ਹੋਣਗੇ ਜਿਨ੍ਹਾਂ ਨੂੰ ਨਹੀਂ ਵੀ ਸਮਝ ਲੱਗਦੀ, ਕਿਉਂਕਿ ਆਰਟ ਨੂੰ ਵੀ ਸਮਝਣਾ ਇੱਕ ਕਲਾ ਹੀ ਆ। ਅਤੇ ਬਟ ਮੈਂ ਫਿਰ ਵੀ ਮੈਨੂੰ ਬਹੁਤ ਵਧੀਆ ਲੱਗਾ, ਬਹੁਤ ਅਟਰੈਕਟਿਵ ਸੀਗੀਆਂ ਸਾਰਾ ਕੁਛ, ਔਰ ਮੈਂ ਹੈਰਾਨ ਵੀ ਸੀਗੀ ਕਿ ਕਿਵੇਂ ਇੱਕ ਆਰਟਿਸਟ ਜਿਹੜਾ ਆ ਆਪਣੀਆਂ ਭਾਵਨਾਵਾਂ ਨੂੰ, ਆਪਣੀ ਸੋਚ ਨੂੰ ਜਿਹੜਾ ਆ ਇੱਕ ਕੈਨਵਸ ਦੇ ਉੱਤੇ ਉਤਾਰ ਦਿੰਦਾ ਆ। ਅਤੇ ਮੈਂ ਬਹੁਤ ਧਿਆਨ ਨਾਲ ਸਾਰਾ ਕੁਝ ਵੇਖਿਆ ਔਰ ਮੈਨੂੰ ਬਹੁਤ ਵਧੀਆ ਲੱਗਾ। ਜਿੰਨਾ ਹੋ ਸਕਿਆ ਮੈਂ ਰਿਕਾਰਡ ਕਰ ਲਿਆ। ਅਸੀਂ ਸਾਰੇ ਜਾਣੇ ਗਏ ਸੀਗੇ, ਮੈਂ, ਮੰਮੀ, ਮੇਰੀ ਸਿਸਟਰ ਇਨ ਲੋਅ। ਅਤੇ ਐਕਚੁਅਲੀ ਜਿਹੜੀ ਐਗਜ਼ੀਬਿਸ਼ਨ ਲੱਗੀ ਸੀਗੀ ਨਾ, ਇਹ ਮੇਰੇ ਚਾਚਾ ਜੀ ਅਤੇ ਉਹਨਾਂ ਦੀ ਮਤਲਬ ਕਿ ਨੂੰਹ ਦੀ ਸੀਗੀ, ਦੋਨਾਂ ਦੀ, ਨਾਲ ਚਾਰ ਆਰਟਿਸਟ ਹੋਰ ਸੀਗੇ ਜੋ ਕਿ ਵੱਖਰੀਆਂ ਵੱਖਰੀਆਂ ਜਗ੍ਹਾ ਤੋਂ ਸੀਗੇ। ਅਤੇ ਸੱਚ ਦੱਸਾਂ ਤਾਂ ਮੈਂ ਪਹਿਲੀ ਵਾਰੀ ਐਵੇਂ ਵੇਖਿਆ ਆ ਅਤੇ ਸ਼ਾਇਦ ਮਤਲਬ ਕਿ ਮੇਰੀ ਦਰਾਣੀ ਦੇ ਕਰਕੇ ਹੀ ਸਾਨੂੰ ਇਹ ਮੌਕਾ ਮਿਲਿਆ ਆ ਵੇਖਣ ਦਾ। ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ, ਇੱਕ ਜਿਵੇਂ ਸ਼ਾਇਦ ਮੈਂ ਬਿਆਨ ਨਹੀਂ ਕਰ ਸਕਦੀ, ਕੁਝ ਸਮਝ ਤੋਂ ਪਰਾਂ ਵੀ ਸੀਗਾ ਬਟ ਕੁਝ ਸਮਝ ਲੱਗ ਵੀ ਰਿਹਾ ਸੀਗਾ। ਸੋ ਮਿਕਸ ਜਿਹੇ ਫੀਲਿੰਗਸ ਸੀਗੇ। ਐਕਚੁਅਲੀ ਜਿੰਨੀ ਦੇਰ ਅਸੀਂ ਕਿਸੇ ਚੀਜ਼ ਬਾਰੇ ਜਾਣੀਏ ਨਾ, ਸਾਨੂੰ ਸਮਝ ਵੀ ਨਹੀਂ ਲੱਗਦੀ। ਸੋ ਜਦੋਂ ਅਸੀਂ ਆਰਟ ਗੈਲਰੀ ਦੇ ਵਿੱਚ ਸਾਰਿਆਂ ਦੀਆਂ ਵੱਖਰੀਆਂ ਵੱਖਰੀਆਂ ਪੇਂਟਿੰਗ ਵੇਖੀਆਂ ਨਾ, ਤਾਂ ਸਾਨੂੰ ਪਤਾ ਲੱਗਾ ਕਿ ਹਰ ਕਿਸੇ ਦਾ ਜਿਹੜਾ ਪੇਂਟਿੰਗ ਦਾ ਵੀ ਇੱਕ ਜਿਹੜਾ ਹੈ ਨਾ ਤਰੀਕਾ ਹੁੰਦਾ ਆ, ਹਰ ਇੱਕ ਵੱਖਰੇ ਵੱਖਰੇ ਤਰੀਕੇ ਨਾਲ ਜਿਹੜੇ ਪੇਂਟਿੰਗ ਕਰਦੇ ਆ। ਸੋ ਮੈਂ ਜਿੰਨਾ ਹੋ ਸਕਿਆ ਉਸਨੂੰ ਰਿਕਾਰਡ ਕੀਤਾ ਅਤੇ ਤੁਹਾਡੇ ਨਾਲ ਸ਼ੇਅਰ ਕੀਤਾ।
ਜਿਹੜੀ ਛੱਲੀ ਵਾਲੀ ਪੇਂਟਿੰਗ ਆ, ਇਹ ਚਾਚਾ ਜੀ ਨੇ ਬਣਾਈ ਸੀਗੀ ਅਤੇ ਇਹਦੇ ਵਿੱਚ ਚਾਚਾ ਜੀ ਨੇ ਦੱਸਿਆ ਕਿ ਇਹ ਛੱਲੀ ਜਿਹੜੀ ਆ ਇੱਕ ਤਰ੍ਹਾਂ ਦੇ ਅਸੀਂ ਆ ਅਤੇ ਪੰਜ ਇਹਨਾਂ ਨੂੰ ਕੀੜੇ ਲੱਗੇ ਹੋਏ ਆ, ਜਿਹੜੇ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ। ਸੋ ਹਰ ਕਿਸੇ ਨੇ ਆਪੋ ਆਪਣੇ ਤਰੀਕੇ ਦੇ ਨਾਲ ਜਿਹੜੀਆਂ ਪੇਂਟਿੰਗ ਨੂੰ ਰੂਪ ਦਿੱਤਾ ਆ, ਆਪਣੀ ਸੋਚ ਨੂੰ ਜਿਹੜਾ ਆ ਉਹ ਕੈਨਵਸ 'ਤੇ ਉਤਾਰਿਆ ਆ। ਇਸ ਤੋਂ ਬਾਅਦ ਜਿਹੜਾ ਆ ਨਾਲ ਹੀ ਜਿਹੜੀ ਆ Art Exhibition ਦੇ ਨਾਲ ਹੀ ਜਿਹੜਾ ਆ ਉਹ ਇੱਕ ਸੇਲ ਲੱਗੀ ਹੋਈ ਸੀਗੀ ਕੱਪੜਿਆਂ ਦੀ। ਫਿਰ ਅਸੀਂ ਉੱਥੇ ਗਏ, ਬਟ ਉੱਥੇ ਜਿਹੜਾ ਆ ਮੈਨੂੰ ਕੁਝ ਖਾਸ ਪਸੰਦ ਨਹੀਂ ਆਇਆ, ਕਿਸੇ ਨੂੰ ਵੀ ਨਹੀਂ ਪਸੰਦ ਆਇਆ, ਬਸ ਅਸੀਂ ਦੇਖ ਕੇ ਵਾਪਸ ਆ ਗਏ। ਅੱਜ ਮੈਂ ਤੁਹਾਡੇ ਨਾਲ ਇੱਕ ਵਲੋਗ ਵਿੱਚ ਦੋ ਵੀਡੀਓ ਸ਼ੇਅਰ ਕੀਤੀਆਂ ਆ, ਤਾਂ I hope ਕਿ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਜੇ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦੇ ਦਿਆ ਕਰੋ। ਸੋ ਹੁਣ ਮਿਲਦੇ ਆ ਨੈਕਸਟ ਵਲੋਗ ਵਿੱਚ। ਸਤਿ ਸ਼੍ਰੀ ਅਕਾਲ and thank you for watching.